ਵਿਸ਼ਾ ਔਰ ਸਿੱਖਾਂ ਦੇ ਉੱਪਰ ਇੱਕ ਮਨੋਵਿਗਿਆਨਿਕ ਹਮਲਾ, ਸਾਈਕੋਲੋਜੀਕਲੀ ਅਟੈਕ ਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਅਸੀਂ ਬਹੁਤ ਵੱਡਾ ਆਪਣਾ ਸਿੱਖ ਜਰਨੈਲ ਸ਼ਹੀਦ ਮੰਨਦੇ ਹਾਂ, ਪਰ ਉਹਨਾਂ ਨੂੰ ਵੀਰ ਬੈਰਾਗੀ ਬਣਾ ਕੇ ਪੇਸ਼ ਕਰਤਾ ਗਿਆ ਸਰਕਾਰਾਂ ਵੱਲੋਂ। ਐਵੇਂ ਹੀ ਇੱਥੇ ਹੋਣਾ ਇਨ ਫਿਊਚਰ। ਬੱਚੇ ਜਦੋਂ ਜਾਣ ਕਰੇ ਕਹਿਣਗੇ, ਪਾਪਾ ਆਜ ਨਾ ਵੀਰ ਬਾਲ ਦਿਵਸ ਹੈ, ਸਾਹਿਬਜ਼ਾਦਿਆਂ ਦਾ ਨਾਮ ਨਫਰੀ ਹੋ ਜਾਣਾ। ਤੌਰ ਤੇ ਮਨਾ ਲਓ, ਵੈਸੇ ਮਨਾ ਲਓ, ਕੋਈ ਸੋਸ਼ਲ ਲੈਵਲ ਤੇ ਮਨਾ ਲਓ, ਮਨਾ ਕੋਈ ਵੀ ਸਕਦਾ, ਅਸੀਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ, ਪਰ ਉਹਦਾ ਨਾਮ ਜਿਹੜਾ ਸਿੱਖ ਕਲਚਰ ਵਾਲਾ ਹੀ ਹੋਣਾ ਚਾਹੀਦਾ। ਕੀਤਾ ਗਿਆ ਵੀ ਉਹਨਾਂ ਦੀ ਕੁਰਬਾਨੀ ਦੇਸ਼ ਵਾਸਤੇ ਸੀ ਜੀ, ਰਾਸ਼ਟਰ ਵਾਸਤੇ ਸੀ ਜੀ, ਇਹ ਬਿਲਕੁਲ ਗਲਤ ਆ। ਤੇ ਹਿਊਮਨ ਰਾਈਟਸ ਦੀ ਗੱਲਾਂ ਨੂੰ ਨਫਰੀ ਕਰਤਾ ਗਿਆ, ਸਿੱਖ ਇਤਿਹਾਸ ਦੀਆਂ ਗੱਲਾਂ ਨੂੰ ਨਫਰੀ ਕਰਕੇ ਇਹ ਕਹਿਤਾ ਜਾਣਾ ਵੀ ਸਿਰਫ ਦੇਸ਼ ਔਰ ਰਾਸ਼ਟਰ ਕੇ ਲਈ ਕੁਰਬਾਨੀ ਕਰੀ, ਇਹ ਬਿਲਕੁਲ ਗਲਤ ਆ। ਉਹਨਾਂ ਦੀ ਕੁਰਬਾਨੀ ਹਿਊਮਨ ਰਾਈਟਸ ਵਾਸਤੇ ਹੋਈ ਹੈ, ਵਰਲਡ ਵਾਸਤੇ ਇੱਕ ਐਗਜ਼ਾਮਪਲ ਹੈ। ਮੈਂ ਕਹਿੰਦਾ ਵੀ ਵਰਲਡ ਦੇ ਵਿੱਚ ਇਸ ਤੋਂ ਵੱਡੀ ਐਗਜ਼ਾਮਪਲ ਸਾਨੂੰ ਨਹੀਂ ਮਿਲ ਸਕਦੀ। ਉਹਨਾਂ ਨੂੰ ਸਿਰਫ ਇੱਕ ਰਾਸ਼ਟਰ ਤੱਕ ਸੀਮਤ ਕਰ ਦੇਣਾ ਕਰ ਦੇਣਾ ਤੇ ਇੱਕ ਦੂਜੀ ਮਾਈਨੋਰਿਟੀ ਦੀ ਕੌਮ ਨੂੰ ਦੋਸ਼ੀ ਬਣਾ ਕੇ ਪੇਸ਼ ਕਰ ਦੇਣਾ ਵੀ ਇਹ ਵੀਰ ਬਾਲ ਦਿਵਸ ਦਾ ਇਹ ਬਿਲਕੁਲ ਬਹੁਤ ਵੱਡਾ ਅਟੈਕ ਹੈ, ਸਾਈਕੋਲੋਜੀਕਲੀ ਅਟੈਕ। ਇਸਲਾਮ ਦੇ ਨਾਮ ਤੇ ਜ਼ੁਲਮ ਹੋ ਰਿਹਾ ਸੀ, ਫਿਰ ਉਹਨਾਂ ਨੇ ਨਾਲ ਕਿਉਂ ਸਾਥ ਦਿੱਤਾ? ਸਾਡਾ ਕੁਐਸਚਨ ਬਣਦਾ। ਉਹਨਾਂ ਨੂੰ ਬਿਲਕੁਲ ਦਰਕਿਨਾਰ ਕਰਕੇ ਇਹ ਕਹਿ ਦੇਣਾ ਵੀ ਸਾਰਾ ਕੁਝ ਹੀ ਮੁਸਲਮਾਨਾਂ ਨੇ ਕੀਤਾ, ਇਹ ਬਿਲਕੁਲ ਗਲਤ ਆ। ਇੱਕ ਜ਼ਬਰ ਦੀ ਹਨੇਰੀ ਸੀ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਠੱਲ ਦਿੱਤਾ ਸੀ ਵੀ ਇਹਨਾਂ ਪਹਾੜੀ ਰਾਜਿਆਂ ਨੇ ਵੀ ਸਾਡੇ ਨਾਲ ਏਡੀ ਗੱਦਾਰੀ ਕੀਤੀ। ਗੰਗੂ ਦਾ ਜਿਹੜਾ ਕਿਰਦਾਰ ਹੈ ਉਹਨੂੰ ਬਿਲਕੁਲ ਘੱਟ ਗੌਣ ਕਰਤਾ ਗਿਆ, ਖਤਮ ਹੀ ਕਰਤਾ ਗਿਆ ਇਹਦੇ ਚੋਂ। ਸੁੱਚਾ ਨੰਦ ਦੇ ਕਿਰਦਾਰ ਨੂੰ ਖਤਮ ਕਰਕੇ ਇੱਕੋ ਕਹਿਤਾ ਜੀ ਦੇਖੋ ਜਦੋਂ ਮੁਸਲਮਾਨੀ ਰਾਜ ਸੀ ਉਹਨਾਂ ਨੇ ਇੰਨਾ ਜ਼ੁਲਮ ਕਰਤਾ।
ਪੰਨੂ ਸਾਹਿਬ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦਿਆਂ ਦਾ ਦਿਹਾੜਾ ਪਿਛਲੇ ਦਿਨਾਂ ਵਿੱਚ ਮਨਾਇਆ ਗਿਆ। ਇੱਕ ਪਾਸੇ ਆਮ ਸੰਗਤ ਵੱਲੋਂ ਉਹਨਾਂ ਨੂੰ ਬਾਬਿਆਂ ਦੇ ਨਾਮ ਨਾਲ ਸੰਬੋਧਨ ਕਰਕੇ ਬਾਬਿਆਂ ਨੂੰ ਯਾਦ ਕੀਤਾ ਗਿਆ, ਦੂਜੇ ਪਾਸੇ ਸਰਕਾਰੀ ਧਿਰਾਂ ਦੇ ਵੱਲੋਂ baalVeerDives ਮਨਾਇਆ ਜਾਂਦਾ ਹੈ। ਦਿਹਾੜਾ ਇੱਕੋ ਹੀ ਮਨਾਇਆ ਗਿਆ ਪਰ ਨਾਮ ਵੱਖੋ ਵੱਖਰੇ ਸੀ। ਕੀ ਸਮਝਦੇ ਹੋ?
ਇਹ ਮੈਂ ਇਹ ਸਮਝਦਾ ਕਿ ਗੰਭੀਰ ਵਿਸ਼ਾ ਔਰ ਸਿੱਖਾਂ ਦੇ ਉੱਪਰ ਇੱਕ ਮਨੋਵਿਗਿਆਨਿਕ ਹਮਲਾ, ਸਾਈਕੋਲੋਜੀਕਲੀ ਅਟੈਕ ਆ ਤੇ ਸਿੱਖਾਂ ਨੂੰ ਇਹਦੇ ਪ੍ਰਤੀ ਅਵੇਅਰ ਹੋਣਾ ਪਏਗਾ। ਜਿਵੇਂ ਇੱਕੋ ਹੀ ਦਿਹਾੜੇ ਦੇ ਦੋ ਨਾਂ ਦੇ ਦਿੱਤੇ ਗਏ, ਇਹਦੇ ਨਾਲ ਕਨਫਿਊਜ਼ਨ ਇਨ ਫਿਊਚਰ 'ਚ ਹੋਏਗੀ ਜ਼ਰੂਰ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਅਸੀਂ ਬਹੁਤ ਵੱਡਾ ਆਪਣਾ ਸਿੱਖ ਜਰਨੈਲ ਸ਼ਹੀਦ ਮੰਨਦੇ ਹਾਂ, ਪਰ ਉਹਨਾਂ ਨੂੰ ਵੀਰ ਬੈਰਾਗੀ ਬਣਾ ਕੇ ਪੇਸ਼ ਕਰਤਾ ਗਿਆ ਸਰਕਾਰਾਂ ਵੱਲੋਂ। ਐਵੇਂ ਹੀ ਇੱਥੇ ਹੋਣਾ ਇਨ ਫਿਊਚਰ। ਅੱਜ ਤੇ ਸਾਨੂੰ ਨਹੀਂ ਪਤਾ ਲੱਗ ਰਿਹਾ, ਕਿਉਂਕਿ ਇਨ ਫਿਊਚਰ ਸਾਰੇ ਸਾਡੇ ਸਕੂਲੀ ਬੱਚੇ ਜਦੋਂ ਜਾਣ ਕਰੇ ਕਹਿਣਗੇ, ਪਾਪਾ ਆਜ ਨਾ ਵੀਰ ਬਾਲ ਦਿਵਸ ਹੈ, ਸਾਹਿਬਜ਼ਾਦਿਆਂ ਦਾ ਨਾਮ ਨਫਰੀ ਹੋ ਜਾਣਾ। ਤੇ ਇਹ ਜਿਹੜਾ ਸਾਈਕੋਲੋਜੀਕਲ ਅਟੈਕ ਹੈ, ਇਹਨੂੰ ਅਸੀਂ ਟੈਕਲ ਕਰਨਾ, ਇਹਨੂੰ ਆਪਣੇ ਸਿੱਖ ਇਤਿਹਾਸ ਨੂੰ, ਸਾਹਿਬਜ਼ਾਦੇ ਦੇ ਨਾਮ ਨੂੰ ਬਚਾਉਣਾ ਵੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਵੀ ਇਹਦਾ ਕੀ ਨਾਮ ਹੋਣਾ ਚਾਹੀਦਾ?
ਇਹ ਜਿਹੜਾ ਸਾਡਾ ਸਿੱਖ ਕਲਚਰ ਦਾ ਨਾਮ ਹੈ, ਇਹਦਾ ਨਾਂ ਹੋਣਾ ਚਾਹੀਦਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ। ਆਪੇ ਹੀ ਗੱਲ ਕਲੀਅਰ ਹੋ ਜਾਣੀ ਆ।
ਸ਼ਹੀਦੀ ਦਿਵਸ ਹੀ ਹੋਣਾ ਚਾਹੀਦਾ ਨਾਮ ਇਹਦਾ।
ਹਾਂ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ, ਵੀਰ ਬਾਲ ਦਿਵਸ ਨਹੀਂ। ਉਹ ਮਨਾ ਤੁਸੀਂ ਕਿਵੇਂ ਵੀ ਲਓ, ਸਰਕਾਰੀ ਤੌਰ ਤੇ ਮਨਾ ਲਓ, ਵੈਸੇ ਮਨਾ ਲਓ, ਕੋਈ ਸੋਸ਼ਲ ਲੈਵਲ ਤੇ ਮਨਾ ਲਓ, ਮਨਾ ਕੋਈ ਵੀ ਸਕਦਾ, ਅਸੀਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ, ਪਰ ਉਹਦਾ ਨਾਮ ਜਿਹੜਾ ਸਿੱਖ ਕਲਚਰ ਵਾਲਾ ਹੀ ਹੋਣਾ ਚਾਹੀਦਾ।
ਨਹੀਂ, ਤੁਸੀਂ ਦੇਖੋ, ਜਦੋਂ ਕੋਈ ਦਿਹਾੜਾ ਮਨਾਇਆ ਜਾਂਦਾ, ਮੰਨ ਲਓ ਐਗਜ਼ਾਮਪਲ ਦੇ ਵੱਲੋਂ ਟੀਚਰਸ ਡੇ ਮਨਾਇਆ ਜਾਂਦਾ ਤੇ ਉਦੋਂ ਸਰਵਪੱਲੀ ਰਾਧਾਕ੍ਰਿਸ਼ਨ ਨੂੰ ਤਾਂ ਯਾਦ ਕੀਤਾ ਹੀ ਜਾਂਦਾ ਨਾ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਜਦੋਂ baalVeerDives ਮਨਾਇਆ ਜਾਏਗਾ ਤੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਏਗਾ ਸਾਹਿਬਜ਼ਾਦਿਆਂ ਨੂੰ, ਤਾਂ ਫਿਰ ਤਾਂ ਇਹ ਤਕਲੀਫ ਇਤਰਾਜ਼ ਕੀ ਹੈ?
ਹਾਂ, ਮੈਂ ਮੈਂ ਦੱਸਣਾ, ਇਹਦੇ 'ਚ ਇਤਰਾਜ਼ ਬਹੁਤ ਵੱਡਾ ਆ, ਕਿਉਂਕਿ ਜਿਹੜਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁਣ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਇਆ ਗਿਆ, ਉਹਦੇ ਵਿੱਚ ਜਿਹੜਾ ਸਿੱਖ ਇਤਿਹਾਸ ਹੈ, ਸਿੱਖ ਕਲਚਰ ਨੂੰ ਬਿਲਕੁਲ ਨਫਰੀ ਕਰਕੇ ਇਹ ਕਹਿ ਦਿੱਤਾ ਗਿਆ ਵੀ ਉਹਨਾਂ ਦੀ ਕੁਰਬਾਨੀ ਦੇਸ਼ ਵਾਸਤੇ ਸੀ ਜੀ, ਰਾਸ਼ਟਰ ਵਾਸਤੇ ਸੀ ਜੀ। ਇਹ ਬਿਲਕੁਲ ਗਲਤ ਆ। ਉਹਨਾਂ ਦੀ ਕੁਰਬਾਨੀ ਹਿਊਮਨ ਰਾਈਟਸ ਵਾਸਤੇ ਸੀ, ਉਹਨਾਂ ਦੀ ਜਿਹੜੀ ਕੁਰਬਾਨੀ ਹੈ ਆਪਣੇ ਧਰਮ ਦੇ ਵਾਸਤੇ ਸੀ, ਆਪਣੇ ਜਿਹੜੀ ਉਹਨਾਂ ਨੇ ਜ਼ੁਬਾਨ ਕਹੀ ਉਹਦੇ ਤੇ ਪੂਰਿਆਂ ਉਤਰਨ ਵਾਸਤੇ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਤੇ ਹਿਊਮਨ ਰਾਈਟਸ ਦੀ ਗੱਲਾਂ ਨੂੰ ਨਫਰੀ ਕਰਤਾ ਗਿਆ, ਸਿੱਖ ਇਤਿਹਾਸ ਦੀਆਂ ਗੱਲਾਂ ਨੂੰ ਨਫਰੀ ਕਰਕੇ ਇਹ ਕਹਿ ਦਿੱਤਾ ਜਾਣਾ ਵੀ ਸਿਰਫ ਦੇਸ਼ ਔਰ ਰਾਸ਼ਟਰ ਕੇ ਲਈ ਕੁਰਬਾਨੀ ਕਰੀ, ਇਹ ਬਿਲਕੁਲ ਗਲਤ ਆ। ਉਹਨਾਂ ਦੀ ਕੁਰਬਾਨੀ ਹਿਊਮਨ ਰਾਈਟਸ ਵਾਸਤੇ ਹੋਈ ਹੈ, ਵਰਲਡ ਵਾਸਤੇ ਇੱਕ ਐਗਜ਼ਾਮਪਲ ਹੈ। ਮੈਂ ਕਹਿੰਦਾ ਵੀ ਵਰਲਡ ਦੇ ਵਿੱਚ ਇਸ ਤੋਂ ਵੱਡੀ ਐਗਜ਼ਾਮਪਲ ਸਾਨੂੰ ਨਹੀਂ ਮਿਲ ਸਕਦੀ। ਉਹਨਾਂ ਨੂੰ ਸਿਰਫ ਇੱਕ ਰਾਸ਼ਟਰ ਤੱਕ ਸੀਮਤ ਕਰ ਦੇਣਾ ਕਰ ਦੇਣਾ ਤੇ ਇੱਕ ਦੂਜੀ ਮਾਈਨੋਰਿਟੀ ਦੀ ਕੌਮ ਨੂੰ ਦੋਸ਼ੀ ਬਣਾ ਕੇ ਪੇਸ਼ ਕਰ ਦੇਣਾ ਵੀ ਇਹ ਵੀਰ ਬਾਲ ਦਿਵਸ ਦਾ ਇਹ ਬਿਲਕੁਲ ਬਹੁਤ ਵੱਡਾ ਅਟੈਕ ਹੈ, ਸਾਈਕੋਲੋਜੀਕਲੀ ਅਟੈਕ ਆ।
ਨਹੀਂ, ਜਦੋਂ ਸਾਹਿਬਜ਼ਾਦੇ ਕੁਰਬਾਨੀ ਦੇ ਰਹੇ ਨੇ ਉਸ ਸਮੇਂ ਤਾਂ ਇੱਥੇ ਇਸਲਾਮ ਦੇ ਨਾਮ ਦੇ ਉੱਤੇ ਜ਼ੁਲਮ ਹੋ ਰਿਹਾ ਨਾ, ਭਾਵੇਂ ਜ਼ੁਲਮ ਇਸਲਾਮ ਨਹੀਂ ਕਹਿ ਰਿਹਾ ਪਰ ਇਸਲਾਮ ਦਾ ਨਾਮ ਲੈ ਕੇ ਜ਼ੁਲਮ ਹੋ ਰਿਹਾ ਨਾ,
ਹੂੰ ਬਿਲਕੁਲ।
ਤਾਂ ਫਿਰ ਉਹਦੇ ਲਈ ਸਾਨੂੰ ਤਕਲੀਫ ਇਤਰਾਜ਼ ਕੀ ਹੋਣਾ ਚਾਹੀਦਾ?
ਮੈਂ ਇਤਰਾਜ਼ ਦੀ ਗੱਲ ਇਹ ਆ ਵੀ ਉਸ ਟਾਈਮ ਦੇਖੋ ਜਿਹੜੇ ਹਿੰਦੂ ਪਹਾੜੀ ਰਾਜੇ ਆ, ਅਗਰ ਇਸਲਾਮ ਦੇ ਨਾਮ ਤੇ ਜ਼ੁਲਮ ਹੋ ਰਿਹਾ ਸੀ ਫਿਰ ਉਹਨਾਂ ਨੇ ਨਾਲ ਕਿਉਂ ਸਾਥ ਕੀਤਾ? ਸਾਡਾ ਕੁਐਸਚਨ ਬਣਦਾ। ਉਹਨਾਂ ਨੂੰ ਬਿਲਕੁਲ ਦਰਕਿਨਾਰ ਕਰਕੇ ਇਹ ਕਹਿ ਦੇਣਾ ਵੀ ਸਾਰਾ ਕੁਝ ਹੀ ਮੁਸਲਮਾਨਾਂ ਨੇ ਕੀਤਾ, ਇਹ ਬਿਲਕੁਲ ਗਲਤ ਆ। ਇੱਕ ਜ਼ਬਰ ਦੀ ਹਨੇਰੀ ਸੀ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਠੱਲ ਦਿੱਤਾ ਸੀ। ਉਸ ਤੋਂ ਬਾਅਦ ਹੁੰਦਾ ਕੀ ਹੈ, ਤੁਸੀਂ ਇਤਿਹਾਸ ਦੇਖੋ ਨਾ, ਜਿਹੜੇ ਇਹ ਪਹਾੜੀ ਰਾਜੇ ਨੇ ਇਹ ਕਹਿੰਦੇ ਨੇ ਔਰੰਗਜ਼ੇਬ ਕੋਲ ਜਾਂਦੇ ਨੇ ਦੱਖਣ ਦੇ ਵਿੱਚ, ਸ਼ਿਕਾਇਤ ਕਰਦੇ ਨੇ ਕਿ ਗੁਰੂ ਸਾਹਿਬ ਨੇ ਘੋੜੇ ਰੱਖ ਲਏ, ਫੌਜਾਂ ਰੱਖ ਲਈਆਂ, ਤੁਹਾਡੇ ਰਾਜ ਲਈ ਖਤਰਾ। ਈਵਨ ਪੋਲੀਟੀਕਲ ਰੀਜ਼ਨ ਵੀ ਆ ਉਹਨਾਂ ਨੂੰ ਅਟੈਕ ਕਰਨ ਦਾ। ਔਰੰਗਜ਼ੇਬ ਤੋਂ ਕੋਲ ਉਹ ਮਨਸਬ ਲੈਂਦੇ ਰਹੇ ਪੰਜ ਪੰਜ ਦਸ ਦਸ ਹਜ਼ਾਰ ਦਾ ਤੇ ਅਟੈਕ ਕਰਦੇ ਰਹੇ ਗੁਰੂ ਸਾਹਿਬ ਤੇ। ਇਹ ਇਹ ਗੱਲਾਂ ਕਿਉਂ ਨਹੀਂ ਦੱਸੀਆਂ ਜਾਂਦੀਆਂ ਵੀਰ ਬਾਲ ਦਿਵਸ ਤੇ ਵੀ ਇਹਨਾਂ ਪਹਾੜੀ ਰਾਜਿਆਂ ਨੇ ਵੀ ਸਾਡੇ ਨਾਲ ਏਡੀ ਗੱਦਾਰੀ ਕੀਤੀ। ਗੰਗੂ ਦਾ ਜਿਹੜਾ ਕਿਰਦਾਰ ਹੈ ਉਹਨੂੰ ਬਿਲਕੁਲ ਘੱਟ ਗੌਣ ਕਰਤਾ ਗਿਆ, ਖਤਮ ਹੀ ਕਰਤਾ ਗਿਆ ਇਹਦੇ ਚੋਂ। ਸੁੱਚਾ ਨੰਦ ਦੇ ਕਿਰਦਾਰ ਨੂੰ ਖਤਮ ਕਰਕੇ ਇੱਕੋ ਕਹਿਤਾ ਜੀ ਦੇਖੋ ਜਦੋਂ ਮੁਸਲਮਾਨੀ ਰਾਜ ਸੀ ਉਹਨਾਂ ਨੇ ਇੰਨਾ ਜ਼ੁਲਮ ਕਰਤਾ, ਵੀ ਕਰਾਉਣ ਵਾਲੇ ਕੌਣ ਸੀਗੇ? ਇਹ ਗੱਲਾਂ ਕੌਣ ਦੱਸੇਗਾ? ਇਹ ਵੀਰ ਬਾਲ ਦਿਵਸ ਦੇ ਨਾਂ ਤੇ ਉਹਨਾਂ ਚੀਜ਼ਾਂ ਨੂੰ ਲੁਕੋਇਆ ਜਾ ਰਿਹਾ, ਸਿੱਖ ਕਲਚਰ ਦੇ ਉੱਪਰ ਮਨੋਵਿਗਿਆਨਿਕ ਹਮਲਾ ਕੀਤਾ ਜਾ ਰਿਹਾ।
ਤੁਸੀਂ ਕੀ ਕਾਰਨ ਮੰਨਦੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਹਰਿਆਣਾ ਕਮੇਟੀ, ਦਿੱਲੀ ਕਮੇਟੀ, ਇਹ ਸਿੱਖਾਂ ਦੀਆਂ ਵੱਡੀਆਂ ਸੰਸਥਾਵਾਂ ਨੇ, ਉਸ ਤੋਂ ਬਾਅਦ ਦਮਦਮੀ ਟਕਸਾਲ ਹੈ, ਸਾਡੀਆਂ ਸੰਪਰਦਾਵਾਂ ਨੇ, ਸਾਡੀਆਂ ਜਥੇਬੰਦੀਆਂ ਨੇ, ਸਾਰੀਆਂ ਹੀ ਚੁੱਪ ਨੇ। ਕਾਰਨ ਕੀ ਹੈ, ਸਮਝ ਨਹੀਂ ਲੱਗ ਰਹੀ ਜਾਂ ਕਿਤੇ ਨਾ ਕਿਤੇ ਸਰਕਾਰ ਦੇ ਵਿਰੁੱਧ ਆਵਾਜ਼ ਨਹੀਂ ਉਠਾਉਣਾ ਚਾਹੁੰਦੀਆਂ?
ਗੱਲ ਇਸ ਤਰ੍ਹਾਂ ਜੀ, ਇਹ ਬਹੁਤ ਵੱਡਾ ਤੁਸੀਂ ਕੁਐਸਚਨ ਕੀਤਾ। ਇਹਦੇ ਵਿੱਚ ਕੀ ਹੋਣਾ, ਇਹਦੇ ਵਿੱਚ ਇਹ ਸਤਿਗੁਰੂ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਵਿਣ ਸਤਿਗੁਰ ਕੈ ਹੁਕਮੈ ਜੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜ ਹੈ, ਤਿਸ ਗੁਰਸਿੱਖ ਫਿਰ ਨੇੜ ਨਾ ਆਵੈ। ਹੁਣ ਜੇ ਕੋਈ ਤੁਹਾਨੂੰ ਸਿੱਖ ਫਿਲਾਸਫੀ ਦੇ ਖਿਲਾਫ ਕੰਮ ਕਰਾਉਣ ਵਾਸਤੇ ਕੋਈ ਵੀ ਕਹਿ ਰਿਹਾ ਤੇ ਗੁਰੂ ਦਾ ਸਿੱਖ ਫਿਰ ਨੇੜੇ ਨਹੀਂ ਜਾਂਦਾ। ਅਗਰ ਸਿੱਖ ਕਲਚਰ ਦੇ ਖਿਲਾਫ ਕੋਈ ਗੱਲ ਹੋ ਰਹੀ ਸੀ ਤੇ ਸਿੱਖਾਂ ਨੂੰ ਆਪ ਅਵੇਅਰ ਹੋ ਕੇ ਦੱਸਣਾ ਚਾਹੀਦਾ ਸੀ ਵੀ ਇਹ ਐਦਾਂ ਨਹੀਂ ਐਦਾਂ ਕਰਨਾ।
ਪਰ ਉੱਥੇ ਮਿੱਟੀ ਕੇ ਮਾਧੋ ਬਣ ਗਏ, ਚਾਹੇ ਚਾਹੇ ਐਸ ਜੀ ਪੀ ਸੀ ਵੀ ਹੈ, ਚਾਹੇ ਸਾਡੀ ਹਰਿਆਣਾ ਕਮੇਟੀ ਵੀ ਹੈ, ਚਾਹੇ ਦਿੱਲੀ ਕਮੇਟੀ। ਦਿੱਲੀ ਕਮੇਟੀ ਤੇ ਆਲਰੇਡੀ ਉਹਨਾਂ ਦੇ ਨਾਲ ਰਲੀ ਹੋਈ ਹੈ। ਤੇ ਅਸੀਂ ਕਿਹਨੂੰ ਕਵਾਂਗੇ?
ਹੱਲ ਕੀ ਸਮਝਦੇ ਹੋ ਇਸ ਚੀਜ਼ ਦਾ?
ਹੱਲ ਇਹ ਆ ਵੀ ਸਾਨੂੰ ਇੱਕ ਸਿੱਖ ਇੰਟੈਲੈਕਚੁਅਲ ਬੋਰਡ ਵੀ ਬਣਾਉਣਾ ਚਾਹੀਦਾ, ਜਿਹੜਾ ਇਹੋ ਜਿਹੇ ਮਸਲਿਆਂ ਤੇ ਅਵੇਅਰਨੈਸ ਦੇ ਸੰਗਤ ਨੂੰ। ਦੂਸਰਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੇਰੀ ਬੇਨਤੀ ਹੈ ਕਿ ਉਹ ਇੱਥੇ ਆਪਣਾ ਸਟੈਂਡ ਸਪਸ਼ਟ ਕਰਕੇ ਸੈਂਟਰ ਗਵਰਨਮੈਂਟ ਨੂੰ ਲਿਖਣ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਮਨਾਇਆ ਜਾਣਾ ਚਾਹੀਦਾ। ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਜਿਵੇਂ ਸਫਰੇ ਸ਼ਹਾਦਤ ਹੈ ਜਾਂ ਪੰਦਰਵਾੜਾ ਇੱਥੇ ਮਨਾਇਆ ਜਾਂਦਾ fatehgarh ਸਾਹਿਬ, ਉਸ ਤਰੀਕੇ ਨਾਲ ਮਨਾਇਆ ਜਾਣਾ ਚਾਹੀਦਾ।
ਇਹਦਾ ਨਾਮ ਕਿ ਸਫਰੇ ਸ਼ਹਾਦਤ ਹੋ ਜਾਵੇ ਵਾਰ ਬਾਲ ਵੀਰ ਦਿਵਸ ਨਾਲੋਂ ਤਾਂ ਬਿਹਤਰ ਹੋਏਗਾ।
ਹਾਂ, ਬਿਲਕੁਲ ਬਿਹਤਰ ਹੋਏਗਾ, ਕਿਉਂਕਿ ਸਫਰੇ ਸ਼ਹਾਦਤ 'ਚ ਸਾਰਾ ਉਹ ਪ੍ਰਸੰਗ ਆ ਜਾਣਾ ਵੀ ਕਿੱਥੇ ਕਿੱਥੇ ਰੁਕੇ, ਕਿੰਨੇ ਕਿੰਨੇ ਗਦਾਰੀ ਕੀਤੀ, ਕਿੰਨੇ ਫੜਵਾਇਆ, ਉਹ ਸਾਰਾ ਹਿਸਟਰੀ ਆ ਜਾਂਦੀ ਹੈ। ਇਹਦੇ 'ਚ ਇੱਕੋ ਗੱਲ ਹੀ ਕਹਿ ਤੀ ਵੀ ਰਾਸ਼ਟਰ ਵਾਸਤੇ ਕੁਰਬਾਨੀ ਕੀਤੀ, ਜਦ ਕਿ ਜਿਹੜਾ ਨੇਸ਼ਨ ਦਾ ਕਨਸੈਪਟ ਹੈ, ਕੋਲੋਨੀਅਲ ਟਾਈਮ ਦੇ ਵਿੱਚ ਅੰਗਰੇਜ਼ਾਂ ਨੇ ਸਾਨੂੰ ਦਿੱਤਾ। ਗੁਰੂ ਸਾਹਿਬ ਦੇ ਵੇਲੇ ਨੇਸ਼ਨ ਦਾ ਕਨਸੈਪਟ ਨਹੀਂ ਸੀ, ਕੌਮ ਦਾ ਕਨਸੈਪਟ ਸੀ। ਉਹਦਾ ਬਹੁਤ ਵੱਡਾ ਐਗਜ਼ਾਮਪਲ ਭਾਈ ਗੁਰਦਾਸ ਜੀ ਨੇ ਦਿੱਤਾ। ਮਹਾਰਾਜ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਚ ਲਾਇਆ। ਉਹ ਸਿੱਕਾ ਕੌਣ ਚਲਾਉਂਦਾ? ਸਿੱਕਾ ਸਵਰਨਟੀ ਚਲਾਉਂਦੀ ਹੈ, ਸਿੱਕਾ ਰਾਜਾ ਚਲਾਉਂਦਾ। ਉਹ ਸਵਰਨਟੀ ਦਾ ਕਨਸੈਪਟ ਇੱਥੇ ਖਤਮ ਹੁੰਦਾ ਸਿੱਖ ਕੌਮ ਦਾ।
ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।